ਆਪਣੇ ਦੇਸ਼ ਦੇ ਵਿੱਚ ਵੀ ਅਜੇ ਵੀ ਹੈ ਜੀ ਕਿਤੇ। ਤੇ ਕਹਿੰਦੇ ਉਹ ਗੁਲਾਮ ਸੀ, ਉਹਦਾ ਨਾਂ ਸੀ ਲੁਕਮਾਨ। ਪਰ ਉਹਨੇ ਇੰਨੀ ਸੇਵਾ ਕੀਤੀ ਸਿਕੰਦਰ ਦੀ, ਇੰਨੀ ਸੇਵਾ ਕੀਤੀ ਤੇ ਸਿਕੰਦਰ ਨੂੰ ਬੜਾ ਚੰਗਾ ਲੱਗਣ ਲੱਗ ਪਿਆ। ਸਿਕੰਦਰ ਨੂੰ ਬੜਾ ਚੰਗਾ ਲੱਗਿਆ ਤੇ ਸਿਕੰਦਰ ਨੇ ਨਾ ਉਹਨੂੰ ਆਪਣਾ ਮੁਤਬੰਨਾ ਪੁੱਤਰ ਬਣਾ ਲਿਆ ਵੀ ਤੂੰ ਮੇਰਾ ਪੁੱਤਰ ਹੈ। ਉਹ ਹੋਰ ਵੱਧ ਸੇਵਾ ਅੱਗੇ ਨਾ ਅੱਗੇ ਆਂਗੀ ਫਿਰ ਸੇਵਾ ਕਰਦਾ ਰਿਹਾ, ਹੋਰ ਵੱਧ ਕਰਨ ਲੱਗ ਪਿਆ ਵੀ ਹੁਣ ਮੇਰਾ ਫਰਜ਼ ਬਣਦਾ ਵੀ ਇਹ ਤੇ ਮੇਰਾ ਪਿਤਾ ਬਣ ਗਿਆ, ਮੈਂ ਇਹਦਾ ਪੁੱਤਰ ਹਾਂ। ਬੜੀ ਸੇਵਾ ਕੀਤੀ। ਹਾਰ ਕੇ ਰਾਜੇ ਨੇ ਉਹਨੂੰ ਆਪਣਾ ਵਜ਼ੀਰ ਬਣਾ ਦਿੱਤਾ, ਕਿਉਂਕਿ ਰਾਜੇ ਤੋਂ ਥੱਲੇ ਦੋ ਨੰਬਰ ਤੇ ਹੁੰਦਾ ਵਜ਼ੀਰ। ਉਹਨੇ ਵਜ਼ੀਰ ਬਣਾ ਦਿੱਤਾ, ਨਾਲ ਪੁੱਤਰ ਵੀ ਬਣ ਗਿਆ, ਵਜ਼ੀਰ ਦੀ ਪਦਵੀ ਵੀ ਮਿਲ ਗਈ, ਗੁਲਾਮ ਸੀ। ਤੇ ਇੱਕ ਦਿਨ ਰਾਜਾ ਸ਼ਿਕਾਰ ਕਰਨ ਗਿਆ ਤੇ ਨਾਲ ਹੀ ਇਹਨੂੰ ਆਪਣੇ ਪੁੱਤਰ ਨੂੰ ਵੀ ਹੁਣ ਰੱਖਦਾ ਆ। ਤੇ ਜੰਗਲ ਦੇ ਵਿੱਚ ਗਿਆ ਤੇ ਇੱਕ ਫਲ ਅੱਜ ਤੱਕ ਨਹੀਂ ਸੀ ਦੇਖਿਆ, ਇੱਕੋ ਹੀ ਫਲ। ਕਹਿੰਦੇ ਜਾ ਪੁੱਤਰ, ਉਹ ਫਲ ਤੋੜ ਕੇ ਲਿਆ। ਲਿਆਂਦਾ। ਕਹਿੰਦੇ ਪੁੱਤਰਾ, ਇੱਕੋ ਹੀ ਫਲ ਲੱਗਾ ਆ, ਮੈਂ ਵੀ ਅੱਜ ਤੱਕ ਪਹਿਲੀ ਵਾਰੀ ਵੇਖਿਆ ਆ ਇਹ। ਮੈਂ ਚਾਹੁੰਦਾ ਤੂੰ ਮੇਰਾ ਪੁੱਤ ਆ ਤੇ ਤੂੰ ਇਸ ਫਲ ਨੂੰ ਖਾ। ਜਿਸ ਤਰ੍ਹਾਂ ਮਾਪੇ ਵੇਖੋ ਕਈ ਵਾਰ ਨਾ ਖਾਣ ਦੀ ਆਪਣੀ ਇੱਛਾ ਹੋਵੇ ਨਾ ਕਿਤੇ ਉਹ ਚੀਜ਼ ਦੀ, ਕਿਤੇ ਬੱਚਾ ਮੰਗ ਲਵੇ ਨਾ ਤੇ ਮਾਪੇ ਕਹਿੰਦੇ ਨਹੀਂ ਨਹੀਂ, ਮੈਂ ਖਾ ਲਿਆ ਸੀ ਅੱਗੇ, ਤੂੰ ਖਾ ਲਾ। ਆਮ ਵੇਖੋ ਘਰਾਂ ਦੇ ਅੰਦਰ ਮਾਵਾਂ ਕਹਿ ਦਿੰਦੀਆਂ ਨੇ ਆਪਣੇ ਬੱਚਿਆਂ ਨੂੰ ਵੀ ਕੋਈ ਗੱਲ ਨਹੀਂ, ਮੈਂ ਖਾ ਲਿਆ ਸੀ ਅੱਗੇ। ਤੇ ਵੇਖ ਲਓ ਇਸੇ ਤਰ੍ਹਾਂ ਹੀ ਰਾਜੇ ਸਿਕੰਦਰ ਨੇ ਕਹਿ ਦਿੱਤਾ, ਕਹਿੰਦੇ ਲੈ ਪੁੱਤਰਾ ਤੂੰ ਖਾ, ਤੂੰ ਮੇਰਾ ਪੁੱਤਰ ਹੈ। ਤੇ ਜਦੋਂ ਹੁਣ ਲੁਕਮਾਨ ਖਾਣ ਲੱਗ ਪਿਆ, ਹੁਣ ਅੱਜ ਤੱਕ ਉਹ ਫਲ ਖਾਧਾ ਨਹੀਂ ਸੀ ਰਾਜੇ ਸਿਕੰਦਰ ਨੇ ਵੀ। ਕਹਿੰਦਾ ਪੁੱਤਰਾ ਸਵਾਦ ਕਿਹੋ ਜਿਹਾ? ਕਹਿੰਦਾ ਬੜਾ ਸਵਾਦ ਹੈ। ਕਹਿੰਦਾ ਬੜਾ ਸਵਾਦ ਹੈ। ਤੇ ਸਿਕੰਦਰ ਕਹਿੰਦਾ ਪੁੱਤਰਾ ਮੈਨੂੰ ਵੀ ਥੋੜਾ ਜਿਹਾ ਦੇ ਹਾਂ। ਤੇ ਜਦੋਂ ਰਾਜੇ ਸਿਕੰਦਰ ਨੇ ਉਹਦੇ ਕੋਲੋਂ ਫਲ ਲੈ ਕੇ ਉਹਨੂੰ ਥੋੜਾ ਜਿਹਾ ਹੀ ਅਜੇ ਕੱਟਿਆ ਨਾ ਦੰਦਾਂ ਦੇ ਨਾਲ, ਉਹ ਇੰਨਾ ਕੌੜਾ ਸੀ, ਸਿਕੰਦਰ ਨੇ ਫੜ ਕੇ ਵਗਾ ਕੇ ਪਰੇ ਮਾਰਿਆ। ਉਹ ਕਹਿੰਦਾ ਓਏ ਪੁੱਤਰਾ, ਇੰਨਾ ਜ਼ਹਿਰ ਵਰਗਾ ਕੌੜਾ ਤੂੰ ਕਿਤਨਾ ਐ ਹੱਸ ਕੇ ਇਹਨੂੰ ਖਾਈ ਜਾਂਦਾ ਸੈਂ, ਤੂੰ ਕਿਹਾ ਕਿਉਂ ਨਹੀਂ ਵੀ ਕੌੜਾ ਬੜਾ ਹੈ, ਜ਼ਹਿਰ ਵਰਗਾ ਬੜਾ ਆ। ਕਹਿੰਦਾ ਰਾਜਨ, ਕਹਿੰਦਾ ਅੱਜ ਤੱਕ ਤੁਹਾਡੇ ਹੱਥੋਂ ਸਾਰੇ ਮਿੱਠੇ ਫਲ ਹੀ ਮਿਲੇ ਨੇ ਮੈਨੂੰ, ਤੇ ਮੈਂ ਇੱਕ ਕੌੜੇ ਦਾ ਸ਼ਿਕਵਾ ਕਿਉਂ ਕਰਾਂ? ਅੱਜ ਤੱਕ ਸਾਰੇ ਮਿੱਠੇ ਦਿੱਤੇ ਦਾਤਾ ਤੂੰ, ਤੂੰ ਸਿਕੰਦਰ ਮੈਨੂੰ, ਮੈਨੂੰ ਬਾਦਸ਼ਾਹ ਜੀ, ਅੱਜ ਤੱਕ ਸਾਰੇ ਤੁਸੀਂ ਮੈਨੂੰ ਮਿੱਠੇ ਦਿੱਤੇ ਨੇ, ਤੇ ਇੱਕ ਕੌੜੇ ਦਾ ਗਿਲਵਾ ਗਿਲਾ ਸ਼ਿਕਵਾ ਕਿਉਂ ਕਰਾਂ? ਬਿਲਕੁਲ ਗੱਲ ਸਾਡੇ ਤੇ ਵੀ ਆਉਣੀ ਚਾਹੀਦੀ ਹੈ ਜੀ। ਰੱਬ ਨੇ ਸਾਨੂੰ ਸਾਰੇ ਮਿੱਠੇ ਪਦਾਰਥ ਹੀ ਅੱਜ ਤੱਕ ਦਿੱਤੇ ਜੀ, ਕਿਹੜੀ ਚੀਜ਼ ਨਹੀਂ ਦਿੱਤੀ ਸਾਨੂੰ ਜੀ? ਕਿਹੜੀ ਚੀਜ਼ ਨਹੀਂ ਦਿੱਤੀ? ਹਰ ਚੀਜ਼ ਪ੍ਰਮਾਤਮਾ ਨੇ ਦਿੱਤੀ ਸਾਨੂੰ। ਆਮ ਕਈ ਵਾਰ ਨਾ ਅਸੀਂ ਕਹਿ ਦਿੰਦੇ ਰੱਬ ਨੇ ਕੀ ਦਿੱਤਾ ਜੀ, ਖਿਮਾ ਕਰੂਗਾ, ਅੱਖਾਂ, ਨੱਕ, ਹੱਥ, ਕੰਨ, ਪੈਰ ਸਭ ਕੁਝ ਦਿੱਤਾ, ਇਹਦੇ ਤੋਂ ਕੀਮਤੀ ਦਾਤਾਂ ਕੋਈ ਨਹੀਂ। ਜਾ ਕੇ ਉਹਨਾਂ ਨੂੰ ਦੇਖ ਲਈ ਜਿਨ੍ਹਾਂ ਕੋਲ ਅੱਖਾਂ ਹੀ ਨਹੀਂ ਹੈਗੀਆਂ, ਜਾ ਕੇ ਉਹਨਾਂ ਨੂੰ ਦੇਖੀਏ ਕਦੇ ਜਿਨ੍ਹਾਂ ਕੋਲ ਕੰਨ ਤੇ ਹੈਗੇ ਪਰ ਸੁਣ ਨਹੀਂ ਸਕਦੇ, ਜ਼ਬਾਨ ਤੇ ਹੈਗੀ ਬੋਲ ਨਹੀਂ ਸਕਦੇ। ਰੱਬ ਦਾ ਸ਼ੁਕਰ ਕਰਿਆ ਕਰੀਏ, ਪ੍ਰਮਾਤਮਾ ਤੂੰ ਦਿੱਤੀਆਂ ਸਾਨੂੰ ਬੜੀਆਂ ਦਾਤਾਂ ਦਿੱਤੀਆਂ ਨੇ, ਤੂੰ ਸਾਨੂੰ ਘਰ ਪਰਿਵਾਰ ਦਿੱਤਾ, ਘਰ ਦਿੱਤਾ। ਕਈ ਤੇ ਵੇਖੋ ਫੁੱਟਪਾਥਾਂ ਤੇ ਸੌਂਦੇ ਨੇ। ਤੇ ਗੁਰੂ ਨਾਨਕ ਪਿਤਾ ਜੀ ਦੇ ਪਾਵਨ ਬਚਨ ਹੁੰਦੇ, ਕਹਿੰਦੇ ਭਲਿਆ ਮਾਲਕ ਦੇ ਘਰ ਦਾ ਗੁਲਾਮ ਬਣੀ, ਮੁੱਲ ਖਰੀਦੀ ਲਾਲਾ ਗੋਲਾ। ਕਹਿੰਦੇ ਮੈਂ ਤੇ ਗੁਲਾਮ ਆ ਜੀ, ਮੈਂ ਤੇ ਮੁੱਲ ਖਰੀਦਿਆ ਹੋਇਆ ਜੀ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਕਹਿੰਦੇ ਭਲਿਓ ਗੁਰੂ ਦੇ ਬਚਨਾਂ ਦੀ ਹੱਟੀ ਦੇ ਉੱਤੇ ਵਿਕ ਜਾਇਆ ਕਰੀਏ। ਰੋਜ਼ਾਨਾ ਆਪਾਂ ਜਿਹੜੀ ਬਾਣੀ ਪੜ੍ਹਦੇ ਆ ਨਾ ਜਾਂ ਸੁਣਦੇ ਆ, ਇਹ ਗੁਰੂ ਦੇ ਬਚਨ ਨੇ, ਇਹਨਾਂ ਤੇ ਵਿਕ ਜਾਈਏ ਵੀ ਦਾਤਾ ਜੋ ਤੁਸੀਂ ਕਹਿ ਦਿੱਤਾ ਨਾ ਮੈਂ ਇਸੇ ਤਰ੍ਹਾਂ ਹੀ ਕਰਨਾ ਜੀ, ਮੈਂ ਤੁਹਾਡੇ ਬਚਨਾਂ ਨੂੰ ਮੰਨ ਲਿਆ ਜੀ, ਸੱਤ ਸੱਤ ਕਰਕੇ ਮੰਨ ਲਿਆ। ਗੁਰ ਕੀ ਬਚਨੀ ਹੱਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਮਾਲਕ ਜੀ ਜਿੱਧਰ ਤੁਸੀਂ ਲਾਇਆ ਜੀ ਲੱਗੇ ਹੋਏ ਆ ਜੀ। ਤੇ ਜਦੋਂ ਵੇਖੋ ਮਾਤਾ ਪਿਤਾ ਵੇਖੋ ਬੱਚਾ ਜਿਹੜਾ ਆਗਿਆ ਦੇ ਵਿੱਚ ਰਵੇ ਨਾ ਤੇ ਮੂੰਹ ਅਸੀਸਾਂ ਨਿਕਲਦੀਆਂ, ਤੇ ਇੱਥੋਂ ਤੱਕ ਕਹਿੰਦੇ ਜੀ ਪਰਮਾਤਮਾ ਜੀ ਇਹੋ ਜਿਹਾ ਧੀ ਪੁੱਤਰ ਸਾਰਿਆਂ ਨੂੰ ਦਵੇ ਜੀ। ਤੇ ਬਿਲਕੁਲ ਰੱਬ।